ਕੀ ਸੱਚਮੁੱਚ ਇਮਰਾਨ ਖਾਨ ਨੂੰ ਜੇਲ੍ਹ ਵਿੱਚ ਮਾਰ ਦਿੱਤਾ ਗਿਆ ਹੈ? ਕੁਝ ਵਿਦੇਸ਼ੀ ਅਖਬਾਰਾਂ ਅਤੇ ਸੋਸ਼ਲ ਮੀਡੀਆ ਪੋਸਟਾਂ 'ਤੇ ਦਾਅਵਾ ਕੀਤਾ ਗਿਆ ਹੈ ਕਿ ਇਮਰਾਨ ਖਾਨ ਨੂੰ ਜੇਲ੍ਹ 'ਚ ਮਾਰ ਦਿੱਤਾ ਗਿਆ ਹੈ ਜਾਂ ਉਹ ਕਿਸੇ ਗੁਪਤ ਤਰੀਕੇ ਤੇ ਤਬਦੀਲ ਕੀਤਾ ਗਿਆ ਹੈ, ਪਰ ਜੇਲ੍ਹ ਪ੍ਰਸ਼ਾਸਨ ਨੇ ਬਿਆਨ ਜਾਰੀ ਕੀਤਾ ਹੈ ਕਿ ਇਹ ਦਾਅਵੇ ਬੇਬੁਨਿਆਦ ਹਨ। ਉਹਨਾਂ ਨੇ ਕਿਹਾ ਹੈ ਕਿ ਇਮਰਾਨ ਖਾਨ ਹੁਣ ਵੀ ਅਡਿਆਲਾ ਜੇਲ੍ਹ ਵਿੱਚ ਹੈ, ਉਸ ਦੀ ਸਿਹਤ ਠੀਕ ਹੈ ਤੇ ਉਹ ਪੂਰੀ ਮੈਡੀਕਲ ਦੇਖਭਾਲ ਹੇਠ ਹੈ। ਰੱਖਿਆ ਮੰਤਰੀ ਖਵਾਜਾ ਆਸਿਫ ਨੇ ਦਾਅਵਾ ਕੀਤਾ ਕਿ ਇਮਰਾਨ ਖਾਨ ਨੂੰ ਜੇਲ੍ਹ ਵਿੱਚ ਪੰਜ ਤਾਰਾ ਹੋਟਲ ਵਰਗੀਆਂ ਸੁਵਿਧਾਵਾਂ ਮਿਲ ਰਹੀਆਂ ਹਨ। ਚੰਗਾ ਭੋਜਨ, ਟੀਵੀ, ਵਰਕਆਊਟ ਦੀ ਸਮੱਗਰੀ ਅਤੇ ਵੈਲਵੇਟ ਮੈਟਰੈਸ ਸਮੇਤ ਦੁਬਲਾ ਵਿਛੌਣਾ, ਇਹ ਸਭ ਕੁਝ ਜੇਲ੍ਹ ਅੰਦਰ ਇਮਰਾਨ ਖਾਨ ਨੂੰ ਮਿਲ ਰਿਹਾ ਹੈ। ਸਿਆਸੀ ਅਤੇ ਪਰਿਵਾਰਕ ਪ੍ਰਤੀਕਿਰਿਆ ਦੀ ਗੱਲ ਕਰ ਲੈਂਦੇ ਹਾਂ ਹੁਣ ਆਪਾਂ। ਪੀਟੀਆਈ ਨੇ ਸਰਕਾਰ ਤੋਂ ਤੁਰੰਤ ਪਰਿਵਾਰਕ ਮਿਲਾਪ ਆਦਾਨ ਪ੍ਰਦਾਨ ਬਹਾਲ ਕਰਨ ਦੀ ਮੰਗ ਕੀਤੀ ਹੈ, ਕਿਉਂਕਿ ਪਿਛਲੇ 3 ਹਫ਼ਤਿਆਂ ਤੋਂ ਇਮਰਾਨ ਖਾਨ ਦੇ ਪਰਿਵਾਰ ਜਾਂ ਵਕੀਲਾਂ ਨੂੰ ਉਸ ਨਾਲ ਮਿਲਣ ਦੀ ਆਗਿਆ ਨਹੀਂ ਦਿੱਤੀ ਗਈ। ਇਮਰਾਨ ਖਾਨ ਦੀਆਂ ਭੈਣਾਂ ਨੇ ਦਾਅਵਾ ਕੀਤਾ ਕਿ ਜਦੋਂ ਉਹ ਮਿਲਣ ਦੇ ਲਈ ਗਈਆਂ ਤਾਂ ਉਹਨਾਂ ਦੇ ਨਾਲ ਵਰਤਾਵ ਸਹੀ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਪ੍ਰਦਰਸ਼ਨ ਤੇ ਮੀਡੀਆ ਵੱਲ ਧਿਆਨ ਜ਼ਿਆਦਾ ਦਿੱਤਾ ਗਿਆ। ਅਡਿਆਲਾ ਜੇਲ੍ਹ ਦੇ ਬਿਆਨ ਮੁਤਾਬਕ ਕੋਈ ਵੀ ਭਰੋਸੇਮੰਦ ਸਰਕਾਰੀ ਜਾਂ ਮੈਡੀਕਲ ਸਰੋਤ ਹਜੇ ਤੱਕ ਇਮਰਾਨ ਖਾਨ ਦੀ ਮੌਤ ਦੀ ਪੁਸ਼ਟੀ ਨਹੀਂ ਕਰ ਸਕਿਆ। ਹਾਲਾਂਕਿ ਚਰਚਾਵਾਂ ਅਤੇ ਦਾਅਵਿਆਂ ਨੇ ਵਿਸਤਾਰ ਪਾਇਆ, ਪਰ ਹਜੇ ਤੱਕ ਕੋਈ ਵੀ ਇਸ ਦੇ ਆਧਾਰ ਨਹੀਂ ਮਿਲਿਆ। ਜੇਲ੍ਹ ਪ੍ਰਸ਼ਾਸਨ ਅਤੇ ਸਰਕਾਰੀ ਅਧਿਕਾਰੀਆਂ ਦੀ ਸਾਂਝੀ ਪ੍ਰਕਾਸ਼ਨਾਂ ਦੇਖ ਕੇ ਇਹ ਮੰਨਿਆ ਜਾ ਸਕਦਾ ਹੈ ਕਿ ਇਮਰਾਨ ਖਾਨ ਜਿੰਦੇ ਮੰਨੇ ਜਾਂਦੇ ਹਨ। ਫਿਰ ਵੀ ਪਰਿਵਾਰ ਅਤੇ ਪਾਰਟੀ ਵੱਲੋਂ ਮਿਲਾਪ ਤੋਂ ਰੋਕ ਅਤੇ ਕੋਲ ਹੀ ਪੂਰੀ ਤਸਦੀਕ ਨਾ ਹੋਣਾ ਸਭ ਤੋਂ ਵੱਡਾ ਚਿੰਤਾ ਦੇ ਕਾਰਨ ਹਨ। ਹੁਣ ਤੱਕ ਬਾਰ-ਬਾਰ ਆ ਰਹੀਆਂ ਇਮਰਾਨ ਖਾਨ ਦੀ ਮੌਤ ਸੰਬੰਧੀ ਖਬਰਾਂ ਦੀ ਕੋਈ ਵੀ ਪੁਸ਼ਟੀ ਨਹੀਂ ਹੋਈ। ਜੇਲ੍ਹ ਅਧਿਕਾਰੀ ਅਤੇ ਸਰਕਾਰੀ ਬਿਆਨਸ਼ਰ ਦੱਸਦੇ ਹਨ ਕਿ ਉਹ ਜੀਵਿਤ, ਸਿਹਤਮੰਦ ਅਤੇ ਜੇਲ੍ਹ ਵਿੱਚ ਹੀ ਹੈ। ਫਿਰ ਵੀ ਪਰਿਵਾਰ ਅਤੇ ਪਾਰਟੀ ਦੇ ਅਣਡਿੱਠੇ ਰਿਹਾਅ ਅਤੇ ਪਰਿਵਾਰਕ ਮਿਲਾਪ ਤੋਂ ਇਨਕਾਰ, ਇਹ ਗੱਲ ਲੋਕਾਂ ਵਿੱਚ ਸ਼ੱਕ ਬਣਾਉਂਦੀ ਰਹੀ। ਇਸ ਦੀ ਪੁਸ਼ਟੀ ਜਲਦੀ ਹੋ ਜਾਣੀ ਚਾਹੀਦੀ ਹੈ। ਹੁਣੇ-ਹੁਣੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਇਮਰਾਨ ਖਾਨ ਨੂੰ ਸੀ ਕਹਿ ਕੇ ਸੰਬੋਧਨ ਕੀਤਾ ਗਿਆ। ਇਸ ਤੋਂ ਥੋੜ੍ਹੀ ਪੁਸ਼ਟੀ ਇੱਥੇ ਹੀ ਖਤਮ ਹੋ ਜਾਂਦੀ ਹੈ ਕਿ ਇਮਰਾਨ ਖਾਨ ਸੀ। ਤੁਹਾਡੀ ਇਸ ਬਾਰੇ ਕੀ ਪ੍ਰਤੀਕਿਰਿਆ ਹੈ, ਤੁਸੀਂ ਸਾਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ। HN media ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਤੁਸੀਂ YouTube ਤੇ ਵੇਖ ਰਹੇ ਹੋ, ਤੇ ਜੇ Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰੋ।